ਨਾ ਸੂਰਮੇ ਸੂਰਮੇ ਕੋਲ ਸ਼ਾਸਤਰ ਨਾ ਹੋਵੇ, ਸੂਰਮਾ ਨਹੀਂ ਹੈ। ਸੂਰਮਾ ਸ਼ਾਸਤਰ ਪਹਿਨ ਕੇ ਸੂਰਮਤਾਈ ਨਾ ਦਿਖਾਵੇ, ਸੂਰਮਾ ਨਹੀਂ ਹੈ। ਜੇ ਗੁਰਸਿੱਖ ਬਾਣਾ ਪਾ ਕੇ ਸਭ ਕੁਝ ਕਰਕੇ ਗੁਰੂ ਘਰ ਆ ਕੇ ਫੇਰ ਬਾਣੀ ਨਾ ਪੜ੍ਹੇ, ਸੁਣੇ ਨਾ ਮੰਨੇ, ਫੇਰ ਗੁਰਸਿੱਖ ਨਹੀਂ ਹੈ। ਇਹ ਮੇਰੀ ਬੇਨਤੀ ਹੈ। ਸਭ ਕੁਝ ਜ਼ਰੂਰੀ ਹੈ, ਵਰਦੀ ਵੀ ਯੂਨੀਫਾਰਮ ਵੀ ਬਹੁਤ ਜ਼ਰੂਰੀ ਹੈ, ਤੇ ਇਹਦੇ ਨਾਲ ਨਾਲ ਅਸੂਲ ਵੀ ਜ਼ਰੂਰੀ ਹੈ। ਅਸੂਲਾਂ ਨੂੰ ਕਾਇਮ ਕਰਨ ਵਾਸਤੇ ਬਾਣੀ ਦੇ ਇਤਿਹਾਸ ਵੀ ਜ਼ਰੂਰੀ ਹੈ। ਦੋਹੇ ਨਾਲ ਪਹਿਨਣ। ਹਾਂ ਮੈਂ ਖਰਚਾ ਰਲ ਮਿਲ ਭਾਈ ਤੋੜ ਨਾ ਆਵੇ ਸਭ ਕੁਝ ਹੈ। ਇਹ ਬਰਕਤਾਂ ਵਾਲਾ ਤੁਸੀਂ ਚਲੋ ਇੱਕ ਵਾਰੀ ਇਤਿਹਾਸ ਤੇ ਗੁਰਬਾਣੀ ਨਿਤ ਨਵੇਂ ਹੁੰਦੇ, ਮੇਰਾ ਆਪਣਾ ਤਜਰਬਾ। ਇਤਿਹਾਸ ਤੇ ਗੁਰਬਾਣੀ, ਅੱਜ ਇਤਿਹਾਸ ਸੁਣਿਆ, ਕੱਲ੍ਹ ਨੂੰ ਭਾਸ਼ਣ ਫੇਰ ਸੁਣ ਲਿਓ, ਕੱਲ੍ਹ ਵਾਲਾ ਇਤਿਹਾਸ ਦਾ ਰੰਗ ਹੋਰ ਹੋਊਗਾ, ਚਿਹਰਾ ਹੀ ਹੋਊਗਾ, ਰਸਨਾ ਹੀ ਹੋਊਗਾ, ਕੱਲ੍ਹ ਦਾ ਹੋਰ ਹੋਊਗਾ, ਪਰਸੋਂ ਨੂੰ ਹੋਰ ਹੋਊਗਾ। ਇਤਿਹਾਸ ਵੀ ਨਿਤ ਨਵਾਂ, ਜਦੋਂ ਇਤਿਹਾਸ ਕਮਾਉਂਗੇ ਤਾਂ ਕਮਾਉਂਗੇ ਤਾਂ ਬਿਨਾਂ ਕਮਾਏ ਤੇ ਨਹੀਂ। ਗੁਰਬਾਣੀ ਵੀ ਨਿਤ ਨਿਤ ਨੇ, ਨਿਤ ਨੇ। ਇਸ ਕਰਕੇ ਆਪ ਜੀ ਨੂੰ ਬੇਨਤੀ, ਜਿੰਨੇ ਬੱਚੇ ਪਿੰਡ ਦੇ ਆ ਨਾ, ਨੌਜਵਾਨ ਵੀ ਤੇ ਛੋਟੇ ਬੱਚੇ ਵੀ, ਖਾਸ ਕਰਕੇ ਭੁਜੰਗੀ ਛੋਟੇ ਛੋਟੀਆਂ ਬੱਚੀਆਂ, ਉਹ ਵੀ ਦਸਤਾਰਾਂ ਦੇ ਮੁਕਾਬਲਾ ਹੋਣ ਤੇ ਨਾਲ gurmat ਦਾ ਮੁਕਾਬਲਾ ਵੀ ਹੈ, ਪੜ੍ਹਾਈ ਦਾ ਥੋੜ੍ਹਾ ਜਿਹਾ, ਬਹੁਤਾ ਨਹੀਂ ਹੈ। ਸੋ ਆਪ ਸਭ ਨੇ ਆਉਣਾ ਬਾਈ ਤਰੀਕ ਤੇ, ਸਭ ਨੇ ਚਾਰ ਪੰਜ ਦਾ ਕੰਮ ਹੈ ਨਾ, ਹਫ਼ਤੇ ਦਾ ਕੰਮ ਹੈ, ਬਾਈ ਤੇ ਤੀਹ ਤੱਕ ਹਫ਼ਤਾ ਇੱਕ ਹੈ। ਸੋ ਤੀਹ ਤਰੀਕ ਨੂੰ ਸਮਾਪਤੀ ਹੈ। ਇੱਥੇ ਹੋਣੀ, ਪਹਿਲਾਂ ਵੀ ਇੱਕ ਵਾਰੀ ਹੋਈ ਸੀ, ਉਦੋਂ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਸਾਹਿਬ ਦਾ ਉਹ ਫੰਕਸ਼ਨ ਤਾਂ ਵਧੀਆ ਹੋਇਆ ਤਾਂ ਸਾਲ ਸੱਤ ਅੱਠ ਹੋ ਗਏ, ਉਹਦੇ ਬਾਅਦ ਸਮਾਂ ਹੁਣ ਬਣਿਆ। ਮੈਂ ਧੰਨਵਾਦੀ ਭਾਈ ਸਾਹਿਬ ਦਾ ਤੇ ਕਾਲਜ ਦਾ ਧੰਨਵਾਦੀ ਹੈ, ਇਹ ਤੁਹਾਡਾ ਬੜਾ ਪ੍ਰੇਮ ਪਿਆਰ ਹੈ। ਮੈਂ ਇੱਕ ਸਿੰਪਲ ਜਿਹਾ ਬੰਦਾ, ਸਿੱਧਾ ਬੰਦਾ, ਤੇ ਤੁਸੀਂ ਇਹ ਸਾਰੇ ਪੜ੍ਹੇ ਲਿਖੇ ਆ, ਮੈਂ ਤਾਂ ਅਨਪੜ੍ਹ ਤੇ ਆਇਆ, ਕਿਉਂਕਿ ਮੈਂ ਬਹੁਤਾ ਇਹ ਪਾਸੇ ਗਿਆ ਨਹੀਂ ਐਜੂਕੇਸ਼ਨ ਵਾਸਤੇ, ਮੈਂ ਪੜ੍ਹ ਲਿਖ ਲਿਆ ਬਸ ਇੰਨੀ ਬਹੁਤ ਆ। ਸੋ ਬੇਨਤੀ ਪਿਆਰਿਓ, ਸਾਰੀਆਂ ਭੈਣਾਂ ਬੇਨਤੀ, ਬੱਚਿਆਂ ਨੂੰ ਸਾਰੇ ਤਿਆਰ ਕਰਕੇ ਬਾਈ ਤਰੀਕ ਤੇ ਯਾਦ ਰੱਖਿਓ, ਇਹ ਨਾ ਹੋਵੇ ਗਲੀਆਂ ਘੁੰਮੀ ਜਾਈਏ, ਬੜੇ ਵੀ ਆ ਜਾਇਓ, ਬੜੇ ਦੇ ਬੜੇ ਵੀ ਆ ਜਾਇਓ, ਚੰਗੀ ਗੱਲ ਹੈ। ਸੋ ਇਹ ਸਮਾਂ ਹੁੰਦਾ ਹੈ, ਮੈਂ ਆਸ ਕਰਦਾ। ਦੂਜੀ ਬੇਨਤੀ, ਕਮੇਟੀ ਸਾਰੇ ਸਿੰਘ ਸਾਹਿਬ ਬੈਠੇ ਹੋਏ, ਜਿੰਨਾ ਇਹ ਖਰਚਾ ਮਾਸਟਰੀ ਹੋਊਗਾ ਲੰਗਰ ਦਾ, ਕੋਈ ਦਵੇ ਨਾ ਦਵੇ, ਇਹ ਜਿੰਨੀ ਮਾਇਆ ਆਉਂਦੀ ਨਾ ਗੋਲਕ ਵਿੱਚ, ਇਹ ਪ੍ਰਚਾਰ ਵਾਸਤੇ ਆਉਂਦੀ, ਨਾ ਕਿ ਇਹ ਇੱਟਾਂ ਲਾਉਣ ਵਾਸਤੇ ਨਹੀਂ। ਪਹਿਲਾਂ ਪ੍ਰਚਾਰ ਚਾਹੀਦਾ। ਸਾਰੇ ਮੇਰੀ ਬੇਨਤੀ ਮੰਨ ਲਿਓ, ਗਲਤ ਬੋਲੂਗਾ ਮੈਨੂੰ ਫੜ ਕੇ ਬਾਹਰ ਕਰ ਦਿਓ। ਜਿੰਨੀ ਚੜ੍ਹ ਚੜ੍ਹਦੀ ਗੁਰੂ ਸਾਹਿਬ ਦੀ, ਇਹ ਪ੍ਰਚਾਰ ਵਾਸਤੇ ਆਉਂਦੀ। ਇਹ ਪ੍ਰਚਾਰ ਨਾ ਹੋਇਆ ਅਸੀਂ ਜਿੰਨੇ ਮਰਜ਼ੀ ਮੰਜ਼ਿਲਾ ਛੱਡ ਦਈਏ, ਤਿੰਨ ਮੰਜ਼ਿਲਾ ਚਾਰ ਮੰਜ਼ਿਲਾ ਉੱਪਰ ਬਣਾ ਲਓ, ਉੱਪਰ ਤੇ ਪਰ ਸਾਡੀ ਟੀਪੀ ਨੂੰ ਉੱਚਾ ਕਰ ਦਿਓ। ਜੇ ਉਹ ਇਹ ਗੱਲ ਨਾ ਹੋਈ, ਨਾ ਪ੍ਰਚਾਰ ਹੋਇਆ, ਫਿਰ ਸਾਰੀ ਮਾਇਆ ਕੋਈ ਅਰਥ ਨਹੀਂ। ਇਸ ਕਰਕੇ ਮੈਂ ਆਮ ਪਿੰਡ ਦਾ ਵੀ ਜੇ ਗੁਰੂ ਘਰ ਨੂੰ ਮਾਇਆ ਦਊਂਗੇ ਤਾਂ ਨਤਮਸਤਕ ਹੁੰਦੇ ਆ, ਪਰ ਉਹਦੇ ਬਾਅਦ ਤਾਂ ਫੜੂਗੇ ਜੇ ਅਸੀਂ ਉਹ ਆ ਕੇ ਗੱਲ ਕਰੋਗੇ, ਸੁਣੋਗੇ, ਮੰਨੋਗੇ। ਸੁਣਿਆ ਮੰਨਿਆ ਮਨ ਕੀਤਾ ਕਰੋ।
ਤਾਂ ਗੱਲ ਬਣਨੀ। ਪਿਆਰਿਓ, ਆਪ ਜੀ ਨੂੰ ਬੇਨਤੀ ਆ ਵੀ ਜਿੰਨੀ ਸੇਵਾ ਉਧਰ ਦੀ ਹੋਊਗੀ ਉਹ ਸਾਰੀ ਫੰਡ ਤੇ ਹੋਊਗੀ, ਲੰਗਰ ਦੀ ਨਹੀਂ ਹੋਊਗੀ। ਮੈਂ ਤੰਗ ਨਹੀਂ ਕਰਦਾ। ਜਿਹਨਾਂ ਪਾਉਣੀ ਸੇਵਾ ਲੰਗਰ ਨੂੰ ਪਾਇਓ, ਚੰਗੀ ਗੱਲ ਹੈ, ਬਹੁਤ ਵਧੀਆ। ਜੇ ਮੈਂ ਸੁਝਾਅ ਦਊਂਗਾ, ਮੈਂ ਮੰਨੂਗਾ ਵੀ ਇੱਥੇ ਕਲੈਕਸ਼ਨ ਤੋਂ ਮੈਂ ਤਿਆਰ ਹੋ ਤਿਆਰ ਹੀ ਹੋਊਗੀ ਮੇਰੀ, ਪਰ ਮੈਂ ਤੰਗ ਨਹੀਂ ਕਰਦਾ ਤੁਹਾਨੂੰ ਕਿਸੇ ਨੂੰ ਨਹੀਂ। ਇਹ ਗੁਰੂ ਕੀ ਮਾਇਆ ਪ੍ਰਚਾਰ ਵਾਸਤੇ ਹੁੰਦੀ ਹੈ। ਸਭ ਨੂੰ ਬੇਨਤੀ, ਜੇ ਕਿਤੇ ਪੱਗ ਦਸਤਾਰ ਕਿਸੇ ਨੂੰ ਲਿਆਉਣੀ ਪੈ ਗਈ ਦੱਸ ਦਿਓ, ਲਿਆਉਂਗੇ ਭਾਈ, ਪਰ ਉਹ ਤਿਆਰ ਹੋ ਜਾਈਏ। ਉਸ ਵਾਲੇ ਦਸਤਾਵਾ ਲਿਆਉਂਗੇ, ਥਾਂ ਇੱਕ ਲਿਆਉਂਗੇ, ਪਰ ਮੈਨੂੰ ਦੱਸ ਦਿਓ ਦੋ ਦਿਨ ਮੈਂ ਅਸੀਂ ਤਿਆਰ ਸਾਰੇ ਬੈਠੇ, ਜਿਹਨਾਂ ਭੈਣਾਂ ਬੈਠੀਆਂ ਬੱਚਿਆਂ ਨੂੰ ਵੀ ਕੇਸ ਕੀ ਬਣਾ ਦਿਓ, ਤਾਂ ਗੱਲ ਬਣਦੀ ਹੈ। ਹੈ ਜੀ, ਆ ਸਭ ਨੂੰ ਬੇਨਤੀ ਹੈ ਵੀ ਸਾਰੇ ਸਾਥ ਦਿਓ। ਹੁਣ ਤੁਹਾਨੂੰ ਪਰਵਾਹ ਨੇ ਬੇਨਤੀ ਹੈ, ਸਾਡਾ ਸਭ ਪ੍ਰਧਾਨ ਪਰਵਾਨ ਭੈਣਾਂ ਬੈਠੀਆਂ ਵੀ ਬੈਠੇ, ਇਹ class ਦੀ ਬੇਨਤੀ ਤੁਹਾਨੂੰ ਪ੍ਰਵਾਨ ਵੀ ਹੈ, ਕਿਤੇ ਕਹਿ ਸੀ ਕਿ ਹੈ ਹੀ ਨਹੀਂ। ਹਾਂਜੀ, ਤੀਹ ਨੂੰ ਸਮਾਪਤੀ ਹੋਣੀ ਹੈ। ਹਾਂ, ਸਾ ਜਕਾਵਾ ਲਾਓ ਜੇ ਤੁਹਾਨੂੰ ਪ੍ਰਵਾਨ ਖੁੱਲ ਕੇ ਜਕਾਵਾ ਲਾਓ ਗੱਜ ਵੱਜ ਕੇ ਕਿ ਤੁਹਾਡੇ ਦੇ ਮਾਣ ਆ, ਮੈਨੂੰ ਪਤਾ ਭਾਈਆਂ ਦੇ ਕੰਮ ਨਹੀਂ ਮੁੱਕਦੇ। ਹਾਂਜੀ, ਸਾਲਾਂ ਦਾ ਕੁਦਰਤੀ ਰੱਬ ਸੰਬੰਧ ਬਣਾਇਆ ਗੁਰੂ ਘਰ ਦੇ ਨਾਲ। ਹਾਂ, ਠੀਕ ਗੱਲ ਹੈ ਜੀ। ਹਾਂ, ਜਕਾਵਾ ਲਾਓ ਗੱਜ ਕੇ, ਸ਼ਾਬਾਸ਼। ਸਾਥ।